ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 14 ਅਤੇ 15 ਮਾਰਚ ਦੇ ਮੌਸਮ ਦੀ, ਯਾਨੀ ਕਿ ਅੱਜ ਤੇ ਕੱਲ੍ਹ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੁਹਾਨੂੰ ਦੱਸਾਂਗੇ। ਜਿਹੜਾ ਸਿਸਟਮ ਇਸ ਵੇਲੇ ਚੱਲ ਰਿਹਾ ਜੀ, ਇਹ ਸਿਸਟਮ ਦੇ ਸਦਕਾ ਹੁਣ ਮੀਂਹ ਦੇ ਅਸਰ ਕਦੋਂ ਕੁ ਨੇ ਤੇ ਕਿੰਨੇ ਕੁ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ 'ਤੇ ਦੇਖ ਸਕਦੇ ਹਾਂ ਕਿ ਲਗਭਗ ਪੰਜਾਬ ਦੇ ਉੱਤਰੀ ਭਾਗਾਂ ਦੇ ਵਿੱਚ, ਮਾਝਾ ਦੁਆਬਾ ਖੇਤਰ ਦੇ ਵਿੱਚ ਬੱਦਲਵਾਈ ਜਾਰੀ ਹੈ। ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਦੂਜੇ ਪਾਸੇ ਪਾਕਿਸਤਾਨ ਵਾਲੇ ਪਾਸਿਓਂ ਹੋ ਰਿਹਾ, ਜਿਹੜਾ ਕਿ ਆਉਣ ਵਾਲੇ ਘੰਟਿਆਂ ਦੇ ਦਰਮਿਆਨ ਇਹ ਬੱਦਲ ਪਹੁੰਚ ਕਰ ਸਕਦੇ ਨੇ ਚੜ੍ਹਦੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਅੱਜ ਹੀਟ ਲੱਗ ਰਹੀ ਹੈ, ਧੁੱਪ ਸਵੇਰ ਤੋਂ ਚੜ੍ਹੀ ਹੋਈ ਹੈ ਮਾਲਵਾ, ਪੁਆਧ ਔਰ ਦੁਆਬੇ ਦੇ ਖੇਤਰਾਂ ਦੇ ਵਿੱਚ। ਆਉਂਦੇ ਘੰਟਿਆਂ ਦੇ ਦਰਮਿਆਨ ਇਹ ਧੁੱਪ ਜਿਹੜੀ ਹੈ, ਜਿਹੜੀ ਹੀਟ ਬਣ ਰਹੀ ਹੈ, ਇਹ ਟ੍ਰਿਗਰ ਕਰੇਗੀ ਇਸ ਸਿਸਟਮ ਨੂੰ ਅਤੇ ਸਿਸਟਮ ਜਿਹੜਾ ਆ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਕਰਦਾ ਹੋਇਆ ਅੱਜ ਦੁਪਹਿਰ ਤੋਂ ਬਾਅਦ ਐਂਟਰ ਕਰ ਸਕਦਾ ਪੰਜਾਬ ਦੇ ਵਿੱਚ। ਹਾਲਾਂਕਿ ਕੱਲ੍ਹ 13 ਤਰੀਕ ਨੂੰ ਰਾਜਸਥਾਨ ਦੇ ਕੁਛ ਭਾਗਾਂ ਦੇ ਵਿੱਚ, ਹਰਿਆਣੇ ਦੇ, ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ, ਦਿੱਲੀ ਦੇ ਕੁਛ ਕੁ, ਮੱਧ ਪ੍ਰਦੇਸ਼ ਦੇ ਉੱਤਰੀ ਭਾਗਾਂ ਦੇ ਵਿੱਚ ਕਿਤੇ ਕਿਤੇ ਇਹ ਸਿਸਟਮ ਹੈ ਜਿਹੜਾ ਖੜਕਾ ਦੜਕਾ ਕਾਫੀ ਕਰ ਗਿਆ ਅਤੇ ਫਸਲ ਵਾੜਿਆਂ ਦਾ ਵੀ ਕਾਫੀ ਨੁਕਸਾਨ ਕੀਤਾ ਇਹਨੇ ਜਿੱਥੇ ਗੜੇਮਾਰ ਹੋਈ ਹੈ। ਸੋ ਆਉਂਦੇ ਜਿਹੜੇ 24 ਜਾਂ ਕਹਿ ਲਈਏ 48 ਘੰਟੇ ਨੇ, ਯਾਨੀ ਕਿ ਕੱਲ੍ਹ ਸ਼ਾਮ ਤੱਕ ਸਿਸਟਮ ਪੂਰਾ ਐਕਟਿਵ ਹੈ। ਪੰਜਾਬ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ, ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ ਜਿਨ੍ਹਾਂ ਦੀ ਰਫ਼ਤਾਰ 40 ਤੋਂ 50 ਕਿਲੋਮੀਟਰ ਹੋ ਸਕਦੀ ਹੈ ਅਤੇ ਇਹ ਹਵਾਵਾਂ ਦੇ ਸਦਕਾ ਟੈਂਪਰੇਚਰ ਇੱਕ ਤਾਂ ਹੇਠਾਂ ਆਉਣਗੇ, ਜਿੱਥੇ ਚੜ੍ਹਦਾ ਪਾਰਾ 36 37 ਨੂੰ ਪਾਰ ਕਰ ਗਿਆ ਸੀ ਹਰਿਆਣੇ ਦੇ ਵਿੱਚ, 32 34 ਦੇ ਆਸ-ਪਾਸ ਪੰਜਾਬ ਦੇ ਵਿੱਚ ਇਹ 'ਤੇ ਠੱਲ੍ਹ ਪਏਗੀ। ਚੜ੍ਹਦੇ ਪਾਰੇ ਨੂੰ ਠੱਲ੍ਹ ਪਾਉਣ ਲਈ ਇਹ ਸਿਸਟਮ ਆ ਰਿਹਾ ਅਤੇ ਜਿਹੜਾ ਟੈਂਪਰੇਚਰ ਹੈ ਕਾਫੀ ਹੇਠਾਂ ਆ ਜਾਏਗਾ। ਸੋ ਅੱਜ ਦੁਪਹਿਰ ਤੋਂ ਬਾਅਦ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ, ਹਾਲਾਂਕਿ ਇਹ ਕਹਾਣੀ ਹੁਣ ਸਾਰੀ ਜਿਹੜੀ ਹੈ ਪਰਮਾਤਮਾ ਦੇ ਹੱਥ ਵੱਸ ਹੈ, ਕਿੱਥੇ ਗਰਜ ਲਿਸ਼ਕ ਵਾਲੇ ਬੱਦਲ ਬਣਦੇ ਨੇ ਅਤੇ ਉਹ ਕਿੰਨੇ ਬਣਦੇ ਨੇ, ਕਿੰਨੇ ਕੁ ਐਕਟਿਵ ਹੁੰਦੇ ਨੇ, ਅਤੇ ਇਹ ਸਾਰਾ ਕੁਛ ਡਿਪੈਂਡ ਕਰਦਾ ਹਵਾਵਾਂ 'ਤੇ ਔਰ ਜਿੱਥੇ ਹੀਟ ਲੱਗ ਰਹੀ ਹੈ। ਅਤੇ ਇਹ ਬਾਕੀ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਅਸੀਂ ਸਾਂਝੇ ਕਰ ਦਿੰਦੇ ਹਾਂ। ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਨਵਾਂਸ਼ਹਿਰ, ਹੁਸ਼ਿਆਰਪੁਰ, ਜਲੰਧਰ ਅਤੇ ਕਪੂਰਥਲਾ, ਇਹ ਜਿਹੜੇ ਜ਼ਿਲ੍ਹੇ ਨੇ, ਜ਼ਿਲ੍ਹੇ ਤਿਆਰ ਰਹਿਣ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਗਰਜ ਲਿਸ਼ਕ ਤਕੜੀ ਹੋ ਸਕਦੀ ਹੈ ਔਰ ਗੜੇਮਾਰ ਕੁਛ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਠੰਡੀਆਂ ਹਵਾਵਾਂ ਦੇ ਨਾਲ ਮੀਂਹ ਜਿਹੜੇ ਆ ਦਾਖਲ ਹੋ ਸਕਦੇ ਨੇ ਅੱਜ ਦੁਪਹਿਰ ਤੋਂ ਬਾਅਦ, ਜਾਂ ਕਹਿ ਲਈਏ ਸ਼ਾਮ ਹੁੰਦੇ ਹੁੰਦੇ, ਜਾਂ ਫਿਰ ਬਹੁਤੇ ਰਾਤ ਹੋ ਕਹਿ ਲਈਏ ਰਾਤ ਤੋਂ ਪਹਿਲਾਂ ਪਹਿਲਾਂ ਬੱਦਲਾਂ ਦਾ ਨਿਰਮਾਣ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦਾ, ਜਿਹੜਾ ਕਿ ਕਵਰ ਕਰ ਸਕਦਾ ਨਾਲ ਲੱਗਦੇ ਖੇਤਰਾਂ ਨੂੰ ਵੀ। ਮਾਲਵਾ ਖੇਤਰ, ਪੁਆਧ ਖੇਤਰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਚੰਡੀਗੜ੍ਹ, ਮੋਹਾਲੀ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਇਹਨਾਂ ਭਾਗਾਂ ਦੇ ਵਿੱਚ ਵੀ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਭਾਵੇਂ ਉਹ ਹਰਿਆਣੇ ਵਾਲੇ ਪਾਸੇ ਬਣਨ, ਭਾਵੇਂ ਉਹ ਰਾਜਸਥਾਨ ਵਾਲੇ ਪਾਸੇ ਬਣਨ। ਸੋ ਇਹ ਖੇਤਰ ਵੀ ਮੀਂਹ ਨਾਲ ਕਵਰ ਹੋ ਸਕਦੇ ਨੇ। ਕੁਝ ਲਿਮਟਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਸੰਭਵ ਹੈ। ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਮਲੋਟ ਔਰ ਨਾਲ ਲੱਗਦੇ ਮੋਗੇ ਦੇ ਖੇਤਰ, ਇਹਨਾਂ ਭਾਗਾਂ ਦੇ ਵਿੱਚ ਗਰਜ ਲਿਸ਼ਕ ਬਹੁਤ ਹੀ ਤਗੜੀ ਹੋਣ ਦੇ ਆਸਾਰ ਘੱਟ ਨੇ। ਜੇਕਰ ਬੱਦਲ ਬਣ ਜਾਂਦਾ ਦੁਪਹਿਰ ਤੋਂ ਬਾਅਦ ਤੇ ਹੋ ਸਕਦਾ ਕੁਛ ਜ਼ਿਲ੍ਹਿਆਂ ਨੂੰ ਕਵਰ ਕਰ ਵੀ ਜਾਵੇ, ਪਰ ਜੇਕਰ ਹਰਿਆਣੇ ਰਾਜਸਥਾਨ ਵਾਲੇ ਪਾਸੋਂ ਬੱਦਲ ਐਂਟਰ ਕਰਦਾ, ਬੱਦਲ ਬਣਦਾ ਹੋਇਆ, ਤੇ ਫਿਰ ਇਹਨਾਂ ਖੇਤਰਾਂ ਦੇ ਵਿੱਚ ਖੜਕਾ ਦੜਕਾ ਘੱਟ ਹੋਏਗਾ, ਹਲਕੇ ਛਰਾਟੇ ਦਿੰਦਾ ਹੋਇਆ ਸਿਸਟਮ ਅੱਗੇ ਕੂਚ ਕਰੇਗਾ।
ਔਰ ਇਸ ਵੇਲੇ ਜੇਕਰ ਦੇਖੀਏ ਤਾਂ ਪਾਕਿਸਤਾਨ ਵਾਲੇ ਪਾਸੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਲਗਾਤਾਰ ਹੋ ਰਿਹਾ, ਜਿਹੜੇ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਬਹੁਤੇ ਭਾਗਾਂ ਨੂੰ ਕਵਰ ਕਰ ਸਕਦੇ ਨੇ, ਭਾਵੇਂ ਉਹ ਚੜ੍ਹਦੇ ਪੰਜਾਬ ਦੇ ਖੇਤਰ ਹੈ। ਸੋ ਇਹ ਹੈ ਜੀ ਕਹਾਣੀ 15 ਤਰੀਕ ਤੱਕ ਦੀ। 16 ਤਰੀਕ ਆਉਂਦੇ ਆਉਂਦੇ ਇਹ ਸਿਸਟਮ ਨੇ ਲਗਭਗ 16 ਦੀ ਸਵੇਰ ਜਾਂ ਕਹਿ ਲਈਏ ਦੁਪਹਿਰ ਹੁੰਦੇ ਹੁੰਦੇ ਅੱਗੇ ਕੂਚ ਕਰ ਜਾਣਾ ਪਹਾੜਾਂ ਦੇ ਵੱਲ, ਅਤੇ ਉਸ ਤੋਂ ਬਾਅਦ ਜਿਹੜਾ ਆ ਪਹਾੜਾਂ ਦੇ ਉੱਤੇ ਜਿਹੜਾ ਬਰਫ਼ਬਾਰੀ ਦਾ ਇੱਕ ਦੌਰ ਲੱਗਣਾ, ਜਿਹਦੇ ਨਾਲ ਠੰਡੀਆਂ ਸੀਤ ਹਵਾਵਾਂ ਚੱਲ ਸਕਦੀਆਂ ਨੇ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਵਿੱਚ, ਜਿਹਦੇ ਨਾਲ ਪਾਰਾ ਜਿਹੜਾ ਚੜ੍ਹਦਾ ਹੋਇਆ ਉਹ 'ਤੇ ਥੋੜ੍ਹੀ ਠੱਲ ਪਏਗੀ, ਪਰ ਇਹ ਟੈਂਪਰੇਰੀ ਹੋਏਗੀ। ਉਸ ਤੋਂ ਬਾਅਦ ਗਰਮੀ ਜਿਹੜੀ ਆ ਫਿਰ ਤੋਂ ਆਪਣਾ ਰੰਗ ਦਿਖਾਏਗੀ ਜੀ। ਧੰਨਵਾਦ ਜੀ, ਸ਼ੁਕਰੀਆ। ਬਾਕੀ ਦੁਪਹਿਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ ਸ਼ਾਮ ਦੀ। ਇਜਾਜ਼ਤ ਦਿਓ, ਧੰਨਵਾਦ।